Mohali ਦੇ ਥਾਣਾ ਸੋਹਾਣਾ ਪੁਲਿਸ ਵੱਲੋਂ DSP Harsimran Singh ਬੱਲ ਬੀਤੇ ਦਿਨੀ ਹੋਏ Double Murder Case ਨੂੰ ਸੋਲਵ ਕਰਦੇ ਹੋਏ ਆਰੋਪੀਆਂ ਦੀ ਪਹਿਚਾਣ ਕਰਕੇ ਹਥਿਆਰਾਂ ਸਮੇਤ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਹੋਈ ਹੈ। ਜਾਣਕਾਰੀ ਦਿੰਦੇ DSP city 2 Harsimran Singh ਬੱਲ।
ਬੇਸਿਕਲੀ ਇੱਕ GRP ਨੇ ਮੁਕੱਦਮਾ ਦਰਜ ਕੀਤਾ ਸੀਗਾ, ਜਿਹਦੇ 'ਚ ਦੋ ਬੰਦਿਆਂ ਨੂੰ, ਅਨਨੋਨ ਬੰਦੇ ਸੀਗੇ, ਜਿਨ੍ਹਾਂ ਨੂੰ ਮਾਰ ਕੇ ਤੇ ਰੇਲਵੇ ਟਰੈਕ ਤੇ ਲਾਸ਼ਾਂ ਛੱਡਤੀਆਂ ਸੀ ਤੇ ਜਿਹਦੇ ਤੇ ਬਾਅਦ ਵਿੱਚ GRP SHO Sirhind ਇਹਦੀ ਇਨਵੈਸਟੀਗੇਸ਼ਨ ਕਰ ਰਹੇ ਆ। ਤੇ ਉਸੇ ਰਿਗਾਰਡ ਦੇ ਵਿੱਚ ਸਾਡੇ ਕੋਲ ਉਹ ਕੀ ਕਹਿੰਦੇ ਇਨਫੋਰਮੇਸ਼ਨ ਆਈ ਸੀਗੀ। ASI ਜੀਤ ਰਾਮ ਨੇ ਉੱਥੇ ਨਾਕਾ ਲਾਇਆ ਹੋਇਆ ਸੀ 79 80 ਦੇ ਉਹਦੇ ਤੇ, ਤੇ ਉਥੋਂ ਇਹਨਾਂ ਵਿੱਚੋਂ ਪੰਜ ਮੁਲਜ਼ਮ ਸੀ ਇਹਦੇ 'ਚ, ਜਿਹਦੇ 'ਚ ਸਾਹਿਲ, ਅਕਸ਼ੇ, ਰਾਹੁਲ ਤੇ ਸ਼ਿਵਾ ਤੇ ਕਾਕੂ, ਅਮੀਰ ਉਰਫ ਕਾਕੂ। ਇਹਦੇ ਵਿੱਚ ਉਹਨਾਂ ਨੇ ਜਿਹੜੀ ਮੈਂ SHO Sirhind ਨੇ ਮੈਨੂੰ ਦੱਸਿਆ ਵੀ ਤਿੰਨ ਜਣਿਆਂ ਨੂੰ ਇਹਨਾਂ ਨੇ ਨੋਮੀਨੇਟ ਕੀਤਾ ਹੋਇਆ। ਜਿਹੜੇ ਮ੍ਰਿਤਕ ਹੈ, ਇਹਦੇ ਵਿੱਚ ਮਨੀਸ਼ ਹੈ ਉਨਾਓ ਦਾ ਤੇ ਰਾਜਕਮਲ ਹੈ ਹਰਦੋਈ ਦਾ। ਇਹ ਜਗਤਪੁਰੇ ਵਿੱਚ ਰਹਿੰਦੇ ਸੀਗੇ ਤੇ ਉਹਨਾਂ ਦੇ ਉਸੇ ਰਿਗਾਰਡ ਦੇ ਵਿੱਚ ਹੀ ਅਸੀਂ ਕੀ ਕਹਿੰਦੇ ਇਨਫੋਰਮੇਸ਼ਨ ਡਿਵੈਲਪ ਕਰਦੇ ਕਰਦੇ ਉਸ ਗੱਲ ਤੇ ਇਹ ਸਾਡੇ ਕੋਲ ਦੋ ਮੁਲਜ਼ਮ ਅਸੀਂ ਇਹਦੇ ਵਿੱਚ ਕਾਬੂ ਕੀਤੇ ਆ।
ਸਰ, ਕਾਰਨ ਕੀ ਸੀਗਾ ਮਰਡਰ ਦਾ?
ਬੇਸਿਕਲੀ ਇਹ ਆਪਸ 'ਚ ਉੱਥੇ ਜਗਤਪੁਰੇ ਦੇ ਵਿੱਚ ਨਿੱਕੀਆਂ ਨਿੱਕੀਆਂ ਆਪਸ 'ਚ ਲੜਾਈਆਂ ਸੀ। ਇੱਕ ਇਹਦੇ ਜਿਹੜੇ ਸਾਹਿਲ, ਇਹਦੇ ਦੱਸਣ ਮੁਤਾਬਕ, ਕਾਕੂ ਦੇ ਦੱਸਣ ਮੁਤਾਬਕ ਵੀ ਮਹੀਨੇ ਡੇਢ ਪਹਿਲਾਂ ਉਹਨਾਂ ਨੇ ਇਹਨਾਂ ਨੂੰ ਮਾਰਿਆ ਸੀਗਾ ਤੇ ਉਹਦੇ ਕੀ ਕਹਿੰਦਾ ਬਦਲਾ ਲੈਣ ਦੇ ਚੱਕਰ ਦੇ ਵਿੱਚ ਇਹਨਾਂ ਨੇ ਉਹਨੂੰ ਕਾਕੂ ਦੇ ਹੀ ਘਰ ਦੇ ਵਿੱਚ ਲਿਆ ਕੇ ਉੱਥੇ ਦਾਰੂ ਪਿਆ ਕੇ ਤੇ ਇਹਨੂੰ ਇਹਨਾਂ ਨੇ ਕਤਲ ਕੀਤਾ। ਫਿਰ ਕਤਲ ਕਰਕੇ ਤੇ ਇਹ ਬੋਡੀਆਂ ਉੱਥੇ ਮਨੌਲੀ ਉਹਦੇ ਤੇ ਰੇਲਵੇ ਟਰੈਕ ਤੇ ਜਾ ਕੇ ਛੱਡ ਗਏ ਸੀ, ਜਿਹਦੇ ਨਾਲ ਬਾਅਦ 'ਚ ਉਹ ਟ੍ਰੇਨ ਨਾਲ ਬੋਡੀਆਂ ਕੱਟੀਆਂ ਵੀ ਗਈਆਂ ਸੀ।
ਇਹ ਆਰੋਪੀ ਰਿਮਾਂਡ ਤੇ ਲੈ ਲਏ ਨੇ?
ਹਾਂਜੀ, ਜਿਹੜੇ ਦੋ ਆਰੋਪੀ ਜਿਨ੍ਹਾਂ ਚੋਂ ਆਪਣੇ ਜਿਹੜਾ ਸ਼ਿਵਾ ਹੈ, ਸੌਰੀ, ਆਮਿਰ ਉਰਫ ਕਾਕੂ ਹੈ, ਉਹਦਾ ਰਿਮਾਂਡ ਮਿਲਿਆ ਹੋਇਆ ਸਾਨੂੰ, ਕੱਲ ਪੇਸ਼ ਕੀਤਾ ਸੀਗਾ ਤੇ 2 ਦਿਨ ਆਪਣਾ ਰਿਮਾਂਡ ਮਿਲਿਆ ਹੋਇਆ ਉਹਦਾ। ਤੇ ਨਾਲ ਜਿਹੜਾ ਇੱਕ ਜੁਵਨਾਈਲ ਹੈ, ਜਿਹਦਾ ਅਸੀਂ ਤੁਹਾਨੂੰ ਨਾਮ ਨਹੀਂ ਦੱਸ ਸਕਦੇ, ਤੇ ਉਹਨੂੰ ਕੱਲ ਹੀ ਕੀ ਕਹਿੰਦੇ ਅਸੀਂ ਹੁਸ਼ਿਆਰਪੁਰ ਚਾਈਲਡ ਕੇਅਰ 'ਚ ਛੱਡ ਕੇ ਆਏ ਹਾਂ।
ਸਰ, ਗੱਡੀ ਬਰਾਮਦ ਕਰ ਲਈ ਜਿਹੜੀ ਗੱਡੀ 'ਚ ਸਿੱਟ ਕੇ ਆਏ?
ਨਹੀਂ, ਅਜੇ ਉਹਦੀ ਤਫਤੀਸ਼ ਜਾਰੀ ਹੈ ਤੇ
ਗ੍ਰਿਫਤਾਰੀ ਦੌਰਾਨ ਕਹਿੰਦੇ ਹਥਿਆਰ ਵੀ ਬਰਾਮਦ ਹੋਏ ਨੇ?
ਹਾਂਜੀ, ਉਹ ਜਦੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈ, ਇੱਕ ਕੋ ਦੇਸੀ ਕੱਟਾ ਤੇ ਦੂਸਰੇ ਕੋ ਆਪਣੇ ਕਮਾਨੀਦਾਰ ਚਾਕੂ ਸੀ।
ਸਰ, ਜਿਹਦੇ ਨਾਲ ਇਹਨਾਂ ਨੇ ਹਥਿਆਰ ਨਾਲ ਕਤਲ ਕੀਤਾ ਸੀ, ਉਹ ਵੀ ਬਰਾਮਦ ਹੋ ਗਿਆ ਕਿਸੇ ਨੇ?
ਉਹ ਨਹੀਂ, ਉਹ ਜਿਹੜੇ ਦੋ ਭੱਜੇ ਹੋਏ ਆ, ਸਾਹਿਲ ਤੇ ਅਕਸ਼ੇ, ਉਹਨਾਂ ਦੇ ਕੀ ਕਹਿੰਦੇ, ਅਜੇ ਉਹਨਾਂ ਦੀ ਅਰੈਸਟ ਬਾਕੀ ਹੈ ਤੇ ਉਹਦੇ ਤੋਂ ਬਾਅਦ ਤੁਹਾਨੂੰ ਡਿਟੇਲਿੰਗ ਕਰਦੇ।